Hello everyone, welcome to New Job Alert. ਅੱਜ ਮੈਂ ਹਾਜ਼ਰ ਹੋਇਆ ਨਵੀਆਂ ਅਸਾਮੀਆਂ ਦੀ ਨਵੀਂ ਨੋਟੀਫਿਕੇਸ਼ਨ ਦੇ ਨਾਲ। ਇਹ ਅਸਾਮੀਆਂ ਆਈਆਂ ਹਨ ਜੀ ਸਰਕਾਰੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਅਸਾਮੀਆਂ ਆਈਆਂ ਨੇ। 343 ਪੋਸਟਾਂ ਨੇ ਜੀ ਸਾਈਕੋਲੋਜਿਸਟ ਦੀਆਂ, ਠੀਕ ਹੈ ਜੀ। ਤਾਂ ਇਹਨਾਂ ਅਸਾਮੀਆਂ ਦੇ ਲਈ ਕੀ ਕੁਝ ਚਾਹੀਦਾ? ਤਾਂ ਸਭ ਤੋਂ ਪਹਿਲਾਂ ਇਹਨਾਂ ਅਸਾਮੀਆਂ ਦੇ ਲਈ ਪੇਪਰ ਲਿਆ ਜਾਣਾ, ਜਿਸ ਦੇ ਵਿੱਚ ਰਿਟਨ ਪੇਪਰ ਹੋਣਾ 90 ਨੰਬਰ ਦਾ ਅਤੇ 10 ਨੰਬਰ ਤੁਹਾਡੇ ਐਕਸਪੀਰੀਅੰਸ ਦੇ ਹੋਣਗੇ। ਟੋਟਲ 100 ਨੰਬਰ ਦਾ ਇਹ ਤੁਹਾਡਾ ਕ੍ਰਾਈਟੀਰੀਆ ਸਿਲੈਕਸ਼ਨ ਦਾ, ਠੀਕ ਹੈ ਜੀ। ਇਹਨਾਂ ਅਸਾਮੀਆਂ ਦੇ ਲਈ ਤੁਸੀਂ 24/4/2025 ਤੋਂ ਅਪਲਾਈ ਕਰ ਸਕਦੇ ਹੋ ਤੇ 3 ਮਈ 2025 ਲਾਸਟ ਡੇਟ ਹੈ ਜੀ ਅਪਲਾਈ ਕਰਨ ਦੀ। ਅਪਲਾਈ ਕਿੱਥੋਂ ਕਰਨਾ ਹੈ? ਆਹ ਵੈਬਸਾਈਟ ਨੋਟ ਕਰੋ, www.bfuhs.ac.in ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਇਹਨਾਂ ਪੋਸਟਾਂ ਦੇ ਲਈ, ਠੀਕ ਹੈ ਜੀ। 343 ਪੋਸਟਾਂ ਨੇ। ਤਨਖਾਹ ਮਿਲਣੀ ਹੈ ਤੁਹਾਨੂੰ 22,000 ਪ੍ਰਤੀ ਮਹੀਨਾ ਇਹਨਾਂ ਪੋਸਟਾਂ ਦੇ ਲਈ, ਠੀਕ ਹੈ ਜੀ। ਤੇ ਆਹ ਬੇਸਿਕ ਕੁਆਲੀਫਿਕੇਸ਼ਨ ਹੈ, ਇਸ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, regular MPhil, post graduate in psychology, ਠੀਕ ਹੈ। ਇਹ ਤੁਸੀਂ ਪੜ੍ਹ ਲੈਣਾ। ਤਾਂ that's all guys. ਜੇ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ my channel. ਧੰਨਵਾਦ।